ਵਾਹਿਗੁਰੂ, ਵਾਹਿਗੁਰੂ ਸਾਹਿਬ ਜੀਓ। ਤੂੰ ਕਰਤਾ ਸਚਿਆਰ, ਮੈਡਾ ਸਾਈਂ, ਜੋ ਤੁਧ ਭਾਵੈ ਸੋਈ ਥੀਸੀ। ਜੋ ਤੂੰ ਦੇ ਸੋਈ ਹਉ ਪਾਇ। ਗੁਰੂ ਪਿਆਰੀ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸਬਸਕ੍ਰਾਈਬ ਜਿਹੜਾ ਨਾ ਇੱਕ ਹੀ ਵਾਰੀ ਹੁੰਦਾ ਹੈ, ਦੁਬਾਰਾ ਨਾ ਕਰ ਦਈਓ ਕਿਤੇ। ਇੱਕ ਹੀ ਵਾਰੀ ਜਿਹੜੇ ਨਵੇਂ ਜੁੜੇ ਨੇ, ਸਬਸਕ੍ਰਾਈਬ ਇੱਕ ਵਾਰੀ ਹੁੰਦਾ, ਇੱਕੋ ਹੀ ਵਾਰੀ ਕਰਿਆ ਕਰੋ, ਦੂਜੀ ਵਾਰੀ ਨਾ ਫਿਰ ਉਹ ਕੈਂਸਲ ਹੋ ਜਾਂਦਾ। ਇਸ ਕਰਕੇ ਇੱਕੋ ਹੀ ਵਾਰੀ ਕਰੋ। ਜਿਨ੍ਹਾਂ ਨੇ ਸਬਸਕ੍ਰਾਈਬ ਹਜੇ ਤੱਕ ਨਹੀਂ ਕੀਤਾ ਪਿਆਰੀ ਸਾਧ ਸੰਗਤ ਜੀ, ਉਹ ਸਬਸਕ੍ਰਾਈਬ ਜ਼ਰੂਰ ਕਰੋ ਤੇ ਬਾਕੀ ਰੋਜ਼ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਸੋ ਇਹ ਬੇਨਤੀਆਂ ਹਨ। ਸੋ ਆਓ ਸਤਿਗੁਰ ਦੇ ਚਰਨਾਂ ਨਾਲ ਜੁੜੀਏ, ਬਾਣੀ ਨਾਲ ਜੁੜੀਏ। ਸਾਹਿਬ ਕੀ ਫਰਮਾਉਂਦੇ ਨੇ ਅੱਜ ਪਾਵਨ ਪਵਿੱਤਰ ਬਾਣੀ ਅੰਦਰ? ਕਹਿੰਦੇ ਨੇ, ਕਰੋ ਬੇਨੰਤੀ ਪਾਰਬ੍ਰਹਮ ਸਭ ਜਾਣੈ। ਮਹਾਰਾਜ ਕਹਿੰਦੇ, ਉਹਦੇ ਚਰਨਾਂ ਵਿੱਚ ਬੇਨਤੀਆਂ ਕਰੋ, ਅਰਜ਼ੋਈਆਂ ਕਰੋ ਪਿਆਰਿਓ। ਕੀ ਕਹਿੰਦੇ ਨੇ? ਦੋਇ ਕਰ ਜੋੜ ਕਰੂੰ ਅਰਦਾਸ, ਤੁਧ ਭਾਵੇ ਤਾਂ ਆਉਣੇ ਰਾਸ। ਇਕ ਨਾਨਕ ਕੀ ਅਰਦਾਸ ਜੋ ਤੁਧ ਭਾਵਸੀ, ਮੈਂ ਦੀਜੇ ਨਾਮ ਨਿਵਾਸ ਹਰ ਗੁਣ ਗਾਵਸੀ। ਪਿਆਰੀ ਸਾਧ ਸੰਗਤ, ਕਹਿੰਦੇ ਬੇਨਤੀ ਕਰਨੀ ਪਾਰਬ੍ਰਹਮ ਦੇ ਚਰਨਾਂ ਵਿੱਚ। ਪਾਰਬ੍ਰਹਮ ਸਭ ਕੁਝ ਜਾਣਦਾ ਹੈ, ਬਿਨ ਬੋਲੇ ਸਭ ਕੁਝ ਜਾਣਦਾ, ਸਾਰੇ ਕੁਝ ਜਾਣਦਾ ਹੈ। ਸੋ ਪਿਆਰੀ ਸਾਧ ਸੰਗਤ ਜੀ, ਕਹਿੰਦੇ ਬੇਨਤੀ ਕਰਨੀ, ਕੀ ਕਰਨੀ ਹੈ?
ਨਾਮ ਦੀ ਦਾਤ ਮੰਗਣੀ ਹੈ। ਨਾਮ, ਦਾਨ, ਇਸ਼ਨਾਨ, ਇਹ ਦਾਤਾਂ ਮੰਗਣੀਆਂ ਮਹਾਰਾਜ। ਜਦੋਂ ਵੀ ਆਪ ਬੇਨਤੀ ਕਰੋ, ਚਰਨਾਂ ਵਿੱਚ ਜੁੜ ਜਾਓ, ਅਰਦਾਸ ਕਰੋ, ਬੇਨਤੀ ਕਰੋ, ਮਹਾਰਾਜ ਆਪਣਾ ਨਾਮ ਦੇਹੋ, ਵਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੋ। ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਮੈਨੂੰ ਚਾਅ ਚੜ੍ਹੇ ਤੇਰਾ ਨਾਮ ਜਪਾਂ, ਮੈਨੂੰ ਚਾਅ ਪੈਦਾ ਹੋਵੇ, ਸ਼ੌਂਕ ਪੈਦਾ ਹੋਵੇ। ਸਤਿਗੁਰੂ ਆਪ ਮੇਰੇ ਤੇ ਇਹ ਕਿਰਪਾ ਕਰੋ, ਜਦੋਂ ਵੀ ਮੈਂ ਆਪ ਜੀ ਨੂੰ ਹੀ ਯਾਦ ਕਰਾਂ, ਜਦੋਂ ਵੀ ਮੁਖ ਤੋਂ ਉਚਾਰਨ ਕਰਾਂ ਕੁਛ, ਮੈਂ ਆਪ ਜੀ ਦਾ ਨਾਮ ਸਿਮਰਨ ਕਰਾਂ। ਇਹ ਮੰਗਿਆ ਕਰੋ, ਗੁਰੂ ਚਰਨਾਂ 'ਚ ਇਹ ਮੰਗਣਾ ਹੈ। ਜਿਹਨੂੰ ਨਾਮ ਮਿਲ ਗਿਆ ਨਾ, ਨਾਮ ਦੇ ਪਿੱਛੇ ਪਿਆਰੀ ਸਾਧ ਸੰਗਤ ਜੀ ਨੌ ਨਿਧੀਆਂ 18 ਸਿੱਧੀਆਂ ਲੱਗੀਆਂ ਫਿਰਦੀਆਂ ਪਿੱਛੇ। ਜੋ ਮੰਗੇ ਠਾਕੁਰ ਆਪਣੇ, ਜੋ ਬਗੈਰ ਮੰਗਿਆਂ ਤੋਂ ਹੀ ਮਿਲਦਾ ਹੈ। ਮੰਗ ਲਓ ਫਿਰ ਵੀ ਕੋਈ ਗੁਰੂ ਨਹੀਂ, ਕੋਈ ਵੀ ਗਲਤ ਨਹੀਂ ਹੈ। ਜੋ ਮੰਗ ਵੀ ਲਈਏ ਨਾ, ਤੇ ਆਪਣੇ ਆਪਣੇ ਪਿਤਾ ਕੋਲੋਂ ਹੀ ਮੰਗਣਾ, ਹੋਰ ਕਿਤੇ ਥੋੜ੍ਹੀ ਥੋੜ੍ਹੀ ਮੰਗਣ ਜਾਣਾ ਅਸੀਂ। ਆਪਣੇ ਪਿਤਾ ਪਰਮੇਸ਼ਰ ਵਾਹਿਗੁਰੂ ਜੀ ਤੋਂ ਮੰਗਣਾ ਹੈ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਨਾਨਕ ਦਾਸ ਕਹਿੰਦੇ ਮੁਖ ਤੋਂ ਬੋਲ ਤਾਂ ਸਹੀ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੇ। ਕਹਿੰਦੇ ਇੱਥੇ ਵੀ ਸੱਚ ਹੋਊਗਾ ਤਾਂ ਉਹ ਦਰਗਾਹ ਵਿੱਚ ਵੀ ਸੱਚ ਹੋਊਗਾ। ਜੋ ਮੰਗ ਕੇ ਦੇਖ ਤੂੰ ਕੀ ਮੰਗਦਾ ਹੈ। ਅਸੀਂ ਮੰਗਣਾ ਕੀ ਹੈ? ਮੰਗਣਾ ਹੀ ਨਹੀਂ ਆਉਂਦਾ। ਬੜੀ ਬੜੀ ਲਿਸਟ ਲੈ ਕੇ ਗੁਰੂ ਦੇ ਚਰਨਾਂ ਵਿੱਚ ਖੜ੍ਹੇ ਹੋ ਜਾਂਦੇ ਹਾਂ। ਮਹਾਰਾਜ ਆਹ ਵੀ ਦੇ ਦੇ, ਆਹ ਵੀ ਦੇ ਦੇ, ਆਹ ਵੀ ਦੇ ਦੇ, ਆਹ ਵੀ ਦੇ ਦੇ। ਬਹੁਤ ਕੁਝ ਰਹਿ ਜਾਂਦਾ ਹੈ ਜਿਹੜਾ ਮੰਗਿਆ ਹੀ ਨਹੀਂ ਹੁੰਦਾ। ਮਹਾਰਾਜ ਕਹਿੰਦੇ ਇੱਕ ਚੀਜ਼ ਮੰਗ ਲੈ, ਤੈਨੂੰ ਸਾਰੀ ਵਸਤੂਆਂ ਸੰਸਾਰ ਦੀਆਂ ਤੇਰੇ ਕਦਮਾਂ 'ਚ ਹੋਣਗੀਆਂ। ਇੱਕ ਵਸਤੂ ਮੰਗ ਲੈ, ਕਿਹੜੀ? ਨਾਮ ਦੀ ਦਾਤ ਮੰਗ ਲੈ। ਮੈਨੂੰ ਮਹਾਰਾਜ, ਮੈਨੂੰ ਵਾਹਿਗੁਰੂ ਨਾਮ ਦਾ ਮੰਤਰ ਦੇ ਦਿਓ, ਮੈਨੂੰ ਗੁਰੂ ਚਰਨਾਂ ਨਾਲ ਜੋੜ ਲਓ, ਮੈਨੂੰ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕਰ ਦਿਓ। ਜਦੋਂ ਇਹ ਤੁਹਾਨੂੰ ਦਾਤ ਮਿਲ ਗਈ ਨਾ, ਤੇ ਮਹਾਰਾਜ ਕਹਿੰਦੇ ਤੁਸੀਂ ਤੇ ਲੈਂਦੇ ਥੱਕ ਜਾਣਾ, ਦੇਂਦਾ ਦੇ ਲੈਂਦੇ ਥੱਕ ਪਾਹੇ। ਮਹਾਰਾਜ ਨੇ ਦੇ ਹੀ ਜਾਣਾ। ਗੁਰਮੁਖ ਪਿਆਰਿਆਂ ਨਾਲ ਜਦੋਂ ਮੇਲ ਹੁੰਦੇ ਨਾ ਪਿਆਰੀ ਸਾਧ ਸੰਗਤ, ਗੁਰੂ ਦੇ ਮਿਲਿਆਂ ਨਾਲ ਜਦੋਂ ਮੇਲ ਹੁੰਦੇ, ਤੇ ਉਹ ਕੀ ਕਹਿੰਦੇ ਹੈ, ਸਿੰਘ ਸਾਹਿਬ ਜੀ ਅਸਾਂ ਹੱਥ ਖੜ੍ਹੇ ਕਰ ਦਿੱਤੇ, ਮਹਾਰਾਜ ਬਹੁਤ ਕੁਛ ਤੂੰ ਦਿੱਤਾ, ਬਸ ਹੁਣ ਤੇਰੀ, ਮੈਨੂੰ ਤਾਂ ਹੁਣ ਆਪਣਾ ਨਾਮ ਹੀ ਦੇ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਮਹਾਰਾਜ ਕਹਿੰਦੇ ਜੋ ਇਹ ਨਾਮ ਮੰਗ ਲੈਂਦੇ ਹਨ ਨਾ, ਫਿਰ ਮਹਾਰਾਜ ਦੇਣੋਂ ਨਹੀਂ ਹਟਦਾ। ਦੁਨੀਆ ਦੀਆਂ ਵਸਤੂਆਂ ਤਾਂ ਤੁਹਾਡੀਆਂ ਦਾਸੀਆਂ ਬਣ ਜਾਣਗੀਆਂ, ਆਪਣੇ ਆਪ ਤੁਹਾਡੇ ਅੱਗੇ ਪਿੱਛੇ ਅੱਗੇ ਪਿੱਛੇ ਹੋਣਗੀਆਂ। ਸੋ ਪਿਆਰੀ ਸਾਧ ਸੰਗਤ, ਮੰਗਣਾ ਸਿੱਖ ਲਈਏ। ਸਿੱਖ ਦਾ ਕੰਮ ਸਿੱਖਣਾ ਹੀ ਹੈ, ਸਿੱਖੀ ਜਾਣਾ ਹੈ। ਕੀ ਸਿੱਖਣਾ ਭਾਈ? ਹਜੇ ਤੱਕ ਸਾਨੂੰ ਮੰਗਣਾ ਹੀ ਨਹੀਂ ਆਇਆ। ਸਿੱਖਣਾ ਕੀ ਹੈ? ਨਾਮ ਦੀ ਦਾਤ ਮੰਗਣੀ, ਭਜਨ ਦਾ ਪ੍ਰਤਾਪ ਮੰਗਣਾ। ਫਿਰ ਕੀ ਹੋਣਾ? ਦੁੱਖਾਂ ਕਲੇਸ਼ਾਂ ਦਾ ਨਾਸ ਹੋ ਜਾਣਾ। ਪਿਆਰੀ ਸਾਧ ਸੰਗਤ ਜੀ, ਮਹਾਰਾਜ ਕਹਿੰਦੇ ਨੇ ਆਪਣਾ ਕੀਆ ਆਪੇ ਮਾਨੇ। ਕਹਿੰਦੇ ਪਾਰ ਬ੍ਰਹਮ ਸਭ ਜਾਣਦਾ ਹੈ, ਉਹੀ ਤਾਂ ਸਭ ਕੁਝ ਕਰਦਾ ਪਿਆ।
ਉਹ ਸਭ ਕੁਝ ਜਾਣਦਾ ਹੈ, ਸਭ ਕੁਝ ਉਹਦੇ ਹੱਥ ਵਸ ਹੈ। ਆਪਣਾ ਕੀਆ ਆਪੇ ਮਾਨੇ, ਆਪੇ ਆਪ ਆਪ ਕਰਤ ਨਿਬੇਰਾ। ਕਹਿੰਦੇ ਸਾਰੇ ਆਪੇ ਹੀ ਆਪ ਕਰ ਦਿੰਦਾ ਹੈ। ਜੋ ਆਪ ਜੀ ਨੇ ਸੋਚਿਆ ਵੀ ਨਹੀਂ ਹੁੰਦਾ ਨਾ ਵੀ ਇਹ ਉਹ ਕਾਰਜ ਕਿੱਦਾਂ ਕਰੂੰਗਾ ਮਹਾਰਾਜ, ਇਹ ਮੇਰੇ ਕਾਰਜ ਕਿੱਦਾਂ ਹੋਣਗੇ, ਬੰਦਾ ਸੋਚਦਾ ਹੈ। ਜਦੋਂ ਆਪ ਜੀ ਗੁਰੂ ਵਾਲੇ ਬਣ ਜਾਂਦੇ ਹੋ, ਨਾਮ ਜਪਦੇ ਹੋ, ਬੰਦਗੀ ਕਰਦੇ ਹੋ ਨਾ, ਮਹਾਰਾਜ ਕਹਿੰਦੇ ਨੇਤਰ ਫੋਰ ਤਿਸ ਕਾ ਮੰਤਰ ਨਾ ਜਾਣੇ ਹੋਰ। ਕਹਿੰਦੇ ਆਪ ਜੀ ਦਾ ਕਾਰਜ ਇਦਾਂ ਕਰ ਦਿੰਦਾ ਉਹ। ਵੱਡੇ ਵੱਡੇ ਕੰਮ ਜਿਹੜੇ ਬੰਦਾ ਸੋਚਦਾ ਮੈਂ ਕਰੂੰਗਾ ਕਿੱਦਾਂ, ਉਹ ਅੱਖ ਦੇ ਫੁਰਨੇ ਨਾਲ ਹੋ ਜਾਂਦੇ ਨੇ। ਮਹਾਰਾਜ ਕਹਿੰਦੇ ਇਹ ਸਾਰੇ ਨਿਬੇੜੇ ਆਪ ਕਰ ਦਿੰਦਾ ਹੈ। ਕਿਸੇ ਦੂਰ ਜਨਾਵਤ, ਕਿਸੇ ਬੁਝਾਵਤ ਨੇਰਾ। ਜਿਹੜੇ ਨਾਮ ਬੰਦਗੀ ਨਹੀਂ ਕਰਦੇ ਨਾ ਪਿਆਰੀ ਸਾਧ ਸੰਗਤ, ਉਹਨਾਂ ਨੂੰ ਤੇ ਪ੍ਰਮਾਤਮਾ ਬਹੁਤ ਦੂਰ ਨਜ਼ਰ ਆਉਂਦਾ ਹੈ। ਕਿੱਦਾਂ ਪਾਊਂਗਾ, ਕਿੱਦਾਂ ਮਿਲੇਗਾ, ਨਹੀਂ, ਇਹ ਸਭ ਗਲਤ ਹੈ, ਉਹ ਕਦੇ ਮੰਨਦਾ ਹੀ ਨਹੀਂ ਹੈ। ਉਹਨੂੰ ਪ੍ਰਮਾਤਮਾ ਬਹੁਤ ਦੂਰ ਦਿਸਦਾ ਹੈ। ਕਹਿੰਦੇ ਜਨਾਵਤ ਕਿਸੇ, ਕਿਸੇ ਬੁਝਾਵਤ ਨੇਰਾ। ਕਿਸੇ ਨੇ ਜਿਹਦੇ ਹਿਰਦੇ ਵਿੱਚ ਵਸਿਆ ਹੁੰਦਾ ਨਾ, ਉਹ ਤੇ ਕਹਿੰਦਾ ਹੈ ਇੱਕ ਚੁਟਕੀ ਵਿੱਚ ਵਾਹਿਗੁਰੂ ਕਹਿੰਦੇ ਉਹਦੇ ਨਾਲ ਮਿਲ ਜਾਂਦਾ ਹੈ। ਮਹਾਰਾਜ ਕਹਿੰਦੇ ਨੇ ਇੰਨਾ ਨੇੜੇ ਉਹਨੂੰ ਸਮਝਦੇ ਆ। ਗੁਰੂ ਕੇ ਪਿਆਰੇ ਜਿਹੜੇ ਬੰਦਗੀ ਕਰਦੇ ਨੇ ਨਾ, ਜਿਹੜੇ ਮਨਮੁਖਤਾ ਦੇ ਨੇੜੇ ਹਨ, ਉਹਨਾਂ ਨੂੰ ਦੂਰ ਨਜ਼ਰ ਆਉਂਦਾ ਹੈ। ਜਿਹੜਾ ਗੁਰੂ ਦੇ ਚਰਨਾਂ ਦੇ ਨਾਲ ਜੁੜਦਾ ਹੈ, ਗੁਰਮੁਖ ਹੁੰਦਾ ਹੈ ਨਾ, ਉਹਨੂੰ ਤਾਂ ਬੁਝਾ ਦਿੰਦਾ ਵੀ ਮੈਂ ਤਾਂ ਤੇਰੇ ਨਾਲ ਹੀ ਹਾਂ, ਮੈਂ ਤਾਂ ਤੇਰੇ ਹਿਰਦੇ ਵਿੱਚ ਬੈਠਾ, ਤੇਰੇ ਅੰਦਰ ਬੈਠਾ, ਮੈਨੂੰ ਖੋਜ ਤਾਂ ਸਹੀ। ਕਾਹੇ ਰੇ ਬਨ ਖੋਜਣ ਜੇ, ਪਹਾੜਾਂ 'ਚ ਖੋਜਣ ਚੱਲੇ, ਕਿੱਥੇ ਚੱਲੇ ਆ ਖੋਜਣ ਬਈ, ਕਿਹੜੇ ਸਾਧ ਕੋਲ ਚੱਲਾ ਖੋਜਣ, ਕਿਤੇ ਨਹੀਂ ਹੈ। ਬੈਰੇ ਘੱਟ ਹੀ, ਕਹਿੰਦੇ ਘੱਟ ਹੀ ਖੋਜ, ਕਾਹੇ ਰੇ ਬਨ ਖੋਜਣ ਜਾਏ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਕਿੱਦਾਂ ਹਿਰਦੇ 'ਚ ਕਿੱਦਾਂ ਕਹਿੰਦੇ ਸਮਾਇਆ ਹੋਇਆ? ਕਹਿੰਦੇ ਪੋਪ ਮਧ ਜੋ ਵਾਸ ਵਸਤ ਹੈ, ਮੁਕਰ ਮੇ ਜੈਸੇ ਸ਼ਾਹੀ। ਮੁਕਰ ਸ਼ੀਸ਼ੇ ਨੂੰ ਕਹਿੰਦੇ ਆ, ਮੁਕਰ ਸ਼ੀਸ਼ੇ ਨੂੰ ਕਹਿੰਦੇ। ਕਹਿੰਦੇ ਜਿੱਦਾਂ ਸ਼ੀਸ਼ੇ ਦੇ ਸਾਹਮਣੇ ਜਾਂਦਾ ਨਾ, ਤੈਨੂੰ ਤੇਰੀ ਤਸਵੀਰ ਨਜ਼ਰ ਆਉਂਦੀ ਹੈ। ਸ਼ੀਸ਼ੇ ਦੇ ਸਾਹਮਣੇ ਗਿਆ ਤਾਂ ਹੀ ਨਜ਼ਰ ਆਈ ਨਾ ਬਈ। ਜਦ ਤੱਕ ਤੂੰ ਜਾਏਗਾ ਨਹੀਂ, ਤੈਨੂੰ ਨਜ਼ਰ ਕਿੱਥੋਂ ਆਊਗੀ? ਜਦ ਤੱਕ ਤੂੰ ਨਾਮ ਬੰਦਗੀ ਕਰਕੇ ਹਿਰਦੇ ਵਿੱਚ ਝਾਕੇਂਗਾ ਨਹੀਂ, ਤੈਨੂੰ ਰੱਬ ਦਾ ਕਿੱਥੋਂ ਪਤਾ ਲੱਗ ਜੂ? ਉਹਦੀ ਬੰਦਗੀ ਕਰੋ, ਨਾਮ ਜਪੋ, ਕਥਾ ਸੁਣੋ, ਸਰਵਣ ਕਰੋ ਪਿਆਰੀ ਸਾਧ ਸੰਗਤ ਜੀ। ਤੇ ਪਾਤਸ਼ਾਹ ਕਹਿੰਦੇ ਨੇ ਉਹ ਤਾਂ ਬਹੁਤ ਨੇੜੇ ਹੈ। ਉਪਾਵ ਸਿਆਣਪ ਸਗਲ ਤੇ ਰਹਿਤ, ਉਪਾਵ ਸਿਆਣਪ ਸਗਲ ਤੇ ਰਹਿਤ। ਬੜੀਆਂ ਸਿਆਣਪ ਕਰਦਾ ਹੈ, ਉਪਾਵ ਬੜੇ ਕਰਦਾ ਹੈ, ਉਪਾਵ ਸਿਆਣਪਾਂ। ਉਹ ਕਹਿੰਦੇ ਇਹ ਸਾਰਿਆਂ ਤੋਂ ਰਹਿਤ ਹੈ ਭਾਈ, ਸਗਲ ਤੇ ਰਹਿਤ ਹੈ। ਸਿਆਣਪਾਂ ਨਾਲ ਨਹੀਂ ਮਿਲਦਾ, ਬਹੁਤੀਆਂ ਖੁਸ਼ਾਮਦਾਂ ਨਾਲ ਨਹੀਂ ਮਿਲਦਾ। ਨਾ ਰੱਬ ਮਿਲਦਾ ਬਹੁਤੀ ਖੁਸ਼ਾਮਦੀ, ਨਾ ਰੱਬ ਮਿਲਦਾ ਬਹੁਤੇ ਦਾਨ ਦੇ। ਜੇ ਅਸੀਂ ਕਹੀਏ ਨਾ ਬਹੁਤ ਦਾਨ ਦੇ ਦਿੱਤਾ, ਮਹਾਰਾਜ ਕਹਿੰਦੇ ਹਰ ਆਪ ਅਬੂਲਕ ਹੈ, ਮੁੱਲ ਨਾ ਪਾਇਆ ਜਾਏ, ਮੁੱਲ ਨਹੀਂ ਮਿਲਦਾ। ਪੈਸਿਆਂ ਦਾ ਖਰੀਦਿਆ ਹੋਇਆ ਉਹ ਮਿਲਦਾ ਨਹੀਂ। ਪਿਆਰੀ ਸਾਧ ਸੰਗਤ ਜੀ, ਪਾਤਸ਼ਾਹ ਕਹਿੰਦੇ ਬਹੁਤੀਆਂ ਸਿਆਣਪਾਂ ਨਾਲ ਨਹੀਂ ਮਿਲਦਾ ਭਾਈ, ਇਹਨਾਂ ਤੋਂ ਰਹਿਤ ਹੈ, ਇਹਨਾਂ ਸਗਲਾਂ ਤੋਂ ਰਹਿਤ ਹੈ। ਉਹ ਕਿੱਦਾਂ ਮਿਲਦਾ ਹੈ? ਸਭ ਕੁਛ ਜਾਣੇ ਆਤਮ ਕੀ ਰਹਿਤ। ਸਭ ਕੁਛ ਜਾਣਦਾ ਹੈ, ਸਭ ਕੁਛ ਜਾਣਦਾ ਹੈ, ਆਤਮਾ ਦੀ ਰਹਿਤ ਨੂੰ ਜਾਣਦਾ ਹੈ। ਤੇਰੀ ਆਤਮਾ ਵਿੱਚ ਕੀ ਵਸਿਆ, ਨਾਮ ਵਸਿਆ ਕਿ ਕੂੜ ਵਸਿਆ ਹੈ। ਮਹਾਰਾਜ ਕਹਿੰਦੇ ਸਭ ਕੁਛ ਜਾਣਦਾ ਉਹ। ਜਿਸ ਭਾਵੈ ਤਿਸ ਲਏ ਲੜ ਲਾਏ। ਜਿਨ੍ਹਾਂ ਨੂੰ ਚੰਗਾ ਲੱਗਦਾ ਹੈ, ਜਿਹੜੇ ਉਸ ਨੂੰ ਚੰਗੇ ਲੱਗਦੇ ਨੇ, ਉਹਨੂੰ ਭਾ ਜਾਂਦੇ ਨੇ, ਪਿਆਰੀ ਸਾਧ ਸੰਗਤ, ਉਹਨਾਂ ਨੂੰ ਫਿਰ ਬਹੁਤ ਪਿਆਰ ਕਰਦਾ, ਆਪਣੇ ਗਲ ਨਾਲ ਲਾ ਲੈਂਦਾ ਹੈ। ਮਹਾਰਾਜ ਕਹਿੰਦੇ ਨੇ ਉਹਨਾਂ ਨੂੰ ਅੰਮ੍ਰਿਤ ਛਕਾ ਦਿੰਦਾ ਹੈ, ਬਾਣੀ ਨਾਲ ਜੋੜ ਦਿੰਦਾ ਹੈ, ਪੰਜਾਂ ਬਾਣੀਆਂ ਨਾਲ ਜੋੜ ਕੇ ਦੁਨੀਆ ਦੀਆਂ ਵਸਤੂਆਂ ਉਹਨਾਂ ਦੇ ਚਰਨਾਂ ਵਿੱਚ ਰੱਖ ਦਿੰਦਾ ਹੈ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਐਸੀ ਕਿਰਪਾ ਕਰ ਦਿੰਦਾ ਮੇਰਾ ਸਾਹਿਬ। ਸਾਹਿਬ ਕਹਿੰਦੇ ਨੇ ਸਭ ਕੁਛ ਜਾਣੇ ਆਤਮ ਕੀ ਰਹਿਤ, ਜਿਸ ਭਾਵੇ ਤਿਸ ਲਏ ਲੜ ਲਾਏ। ਕਹਿੰਦੇ ਥਾਨ ਥਨੰਤਰ ਰਹਿਆ ਸਮਾਏ। ਹਰ ਥਾਂ ਦੇ ਉੱਤੇ ਜਿੱਥੇ ਮਰਜ਼ੀ ਚਲ ਜਾਈਂ, ਤੈਨੂੰ ਹਰ ਵੇਲੇ ਤੇਰੇ ਨਾਲ ਰਹੂਗਾ। ਜੇ ਤੂੰ ਨਾਮ ਜਪਦਾ, ਬੰਦਗੀ ਕਰਦਾ, ਅੰਮ੍ਰਿਤ ਛਕ ਲਿਆ, ਨਾਮ ਦੇ ਨਾਲ ਜੁੜ ਗਿਆ, ਬੰਦਗੀ ਨਾਲ ਜੁੜ ਗਿਆ। ਜਿਨ੍ਹਾਂ ਨੇ ਨਹੀਂ ਜਪਿਆ ਭਾਈ, ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ ਨਾ, ਉਹ ਬੇਨਤੀਆਂ ਕਰਿਆ ਕਰੋ, ਤਰਲੇ ਮਾਰਿਆ ਕਰੋ, ਮਹਾਰਾਜ ਕਿਰਪਾ ਕਰੋ, ਮੈਨੂੰ ਵੀ ਆਪਣੇ ਚਰਨਾਂ ਨਾਲ ਜੋੜੋ। ਜਿੱਦਾਂ ਮਹਾਰਾਜ ਕਹਿੰਦੇ ਨਾ, ਪੰਜਾਂ ਮੂਹਰੇ ਪੰਜਾਂ ਨੂੰ ਅੰਮ੍ਰਿਤ ਛਕਾਇਆ ਤੇ ਪੰਜਾਂ ਨੂੰ ਕਹਿੰਦੇ ਨੇ ਮੈਨੂੰ ਵੀ ਆਪਣੇ ਨਾਲ ਮਿਲਾ ਲਓ ਹੁਣ। ਗੋਬਿੰਦ ਰਾਏ ਤੇ ਗੋਬਿੰਦ ਸਿੰਘ ਸਜਾਓ, ਵਿਛੜੇ ਹੋਏ ਕੋ ਰਹਿਣ ਮਿਲਾਓ। ਮੈਂ ਤੁਹਾਡੇ ਤੋਂ ਪਿੱਛੇ ਹੋ ਕੇ ਰਹਿ ਗਿਆ, ਹੁਣ ਮੈਨੂੰ ਵੀ ਆਪਣੇ ਨਾਲ ਮਿਲਾ ਲਓ ਖਾਲਸਾ ਜੀ, ਮੇਰੇ ਤੇ ਕਿਰਪਾ ਕਰੋ, ਮੈਨੂੰ ਵੀ ਅੰਮ੍ਰਿਤ ਦੀ ਦਾਤ ਬਖਸ਼ ਦਿਓ, ਮੈਨੂੰ ਵੀ ਨਿਹਾਲ ਨਿਹਾਲ ਕਰੋ। ਐਸੀ ਅਵਸਥਾ ਬਣਾਓ ਮੇਰੀ ਸਾਧ ਸੰਗਤ ਜੀ। ਉਹਨਾਂ ਨੂੰ ਫਿਰ ਆਪਣੇ ਲੜ ਲਾ ਲੈਂਦਾ। ਕਹਿੰਦੇ ਥਾਨ ਥਨੰਤਰ, ਹਰ ਜਗ੍ਹਾ ਦੇ ਉੱਤੇ ਤੁਹਾਨੂੰ ਐਦਾਂ ਲੱਗੇਗਾ ਪਰਮਾਤਮਾ ਮੇਰੇ ਨਾਲ ਹੈ। ਊਠਤ ਬੈਠਤ ਸੌਂਦਿਆਂ ਜਾਗਦਿਆਂ ਖਾਂਦਿਆਂ ਪੀਂਦਿਆਂ ਤੁਸੀਂ ਕਹਿਣਾ ਮੇਰੇ ਨਾਲ ਹੀ ਹੈ ਬਈ ਸੱਚੇ ਪਾਤਸ਼ਾਹ। ਆਪ ਬੁਰੇ ਬੁਰੇ ਕੰਮਾਂ ਤੋਂ ਘਬਰਾਓਗੇ, ਡਰੋਗੇ, ਫਿਰ ਚੰਗੇ ਕੰਮਾਂ ਲਈ ਆਪ ਜੀ ਦੇ ਹੱਥ ਅੱਗੇ ਵਧਣਗੇ। ਆਪ ਜੀ ਦਾ ਮੁਖਾਰਬਿੰਦ ਤੋਂ ਜਿਹੜੇ ਬਚਨ ਨਿਕਲਣਗੇ ਉਹ ਕਿਰਪਾਲੂ ਨਿਕਲਣਗੇ, ਮਿਹਰ ਵਾਲੇ ਨਿਕਲਣਗੇ। ਕਹਿੰਦੇ ਸੋ ਸੇਵਕ ਜਿਸ ਕਿਰਪਾ ਕਰੀ। ਹਾ ਹਾ ਹਾ, ਜਿਹੜੇ ਸੇਵਕ ਕਹਿੰਦੇ ਨੇ, ਉਹ ਸੇਵਕ ਜਿਨ੍ਹਾਂ ਦੇ ਉੱਤੇ ਉਹ ਕਿਰਪਾ ਕਰ ਦਿੰਦਾ ਨਾ, ਨਿਮਖ ਨਿਮਖ ਜਪ ਨਾਨਕ ਹਰੀ, ਨਿਮਖ ਨਿਮਖ ਜਪ ਨਾਨਕ ਹਰੀ। ਮਹਾਰਾਜ ਕਹਿੰਦੇ ਨੇ ਜਿਨ੍ਹਾਂ ਨੇ ਨਿਮਖ ਨਿਮਖ ਭਾਵ ਹਰ ਵੇਲੇ ਉਹਦਾ ਜਾਪ ਕੀਤੀ ਹੈ, ਉਹਨਾਂ ਨੂੰ ਸੋ ਉਹ ਸੇਵਕ ਹਨ ਉਹਦੇ। ਸੋ ਸੇਵਕਾ ਜਿਨ੍ਹਾਂ ਦੇ ਉੱਤੇ ਉਹਨਾਂ ਨੇ ਕਿਰਪਾ ਕੀਤੀ, ਮਹਾਰਾਜ ਕਹਿੰਦੇ ਉਹ ਹਰ ਵੇਲੇ ਹਰ ਸਵਾਸ ਹਰ ਸਾਹ ਦੇ ਨਾਲ ਉਸ ਪਰਮਾਤਮਾ ਨੂੰ ਯਾਦ ਕਰਦੇ ਹਨ। ਸੋ ਪਿਆਰੀ ਸਾਧ ਸੰਗਤ ਜੀ, ਕਿਰਪਾ ਮਿਹਰ ਕਰਨਗੇ ਸਤਿਗੁਰੂ ਜੀ। ਮਨ ਕਰਕੇ ਚਿੱਤ ਕਰਕੇ ਬਾਣੀ ਨੂੰ ਸੁਣਿਆ ਕਰੋ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਮੇਰੀ ਆਪ ਦੇ ਚਰਨਾਂ 'ਚ ਬੇਨਤੀ ਹੈ, ਸਬਸਕ੍ਰਾਈਬ ਜਿਨ੍ਹਾਂ ਨੇ ਨਹੀਂ ਕੀਤਾ ਉਹ ਕਰਿਓ, ਜਿਨ੍ਹਾਂ ਨੇ ਕਰ ਦਿੱਤਾ ਭਾਈ ਉਹਨਾਂ ਦਾ ਬਹੁਤ ਧੰਨਵਾਦ, ਸ਼ੁਕਰੀਆ। ਪਰਮਾਤਮਾ ਆਪ ਜੀ ਦੇ ਖਜ਼ਾਨੇ ਭਰਪੂਰ ਕਰੇ, ਚੜ੍ਹਦੀਆਂ ਕਲਾ ਵਿੱਚ ਰੱਖੇ ਹਮੇਸ਼ਾ। ਆਪ ਜੀ ਜੋ ਮੰਗੋ ਉਹ ਆਪ ਜੀ ਨੂੰ ਪ੍ਰਾਪਤ ਹੋਵੇ। ਪੁੱਤਰਾਂ ਦੀ ਦਾਤ ਚਾਹੀਦੀ ਹੈ, ਆਪ ਜੀ ਨੂੰ ਬਖਸ਼ਿਸ਼ ਕਰ ਦੇ। ਪੁੱਤਰਾਂ ਨੂੰ ਬੱਚਿਆਂ ਨੂੰ ਵਿਦਿਆ ਦਾਨ ਚਾਹੀਦਾ, ਉਹ ਮਹਾਰਾਜ ਆਪ ਤੇ ਕਿਰਪਾ ਕਰਨ। ਧਨ ਦੌਲਤ ਚਾਹੀਦਾ, ਖੁੱਲ੍ਹੇ ਗੱਫੇ ਬਖਸ਼ਿਸ਼ ਕਰਨ। ਇਹ ਦਾਸਾਂ ਦੀ ਬੇਨਤੀ ਹੈ। ਆਪ ਨੇ ਸਿਰਫ ਦੋ ਕੰਮ ਕਰਨੇ, ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰਿਆ ਕਰੋ, ਲਾਈਕ ਸ਼ੇਅਰ ਤੇ ਰੋਜ਼ ਕਰਦਿਆ ਕਰੋ। ਜਿੱਥੇ ਜਿੱਥੇ ਇਸ ਬਾਣੀ ਨੂੰ ਦੂਰ ਤੱਕ ਪਹੁੰਚਾਓ। ਸੋ ਇਹ ਪ੍ਰਚਾਰ ਹੈ ਗੁਰੂ ਸਾਹਿਬ ਦਾ, ਬੰਦਗੀ ਪ੍ਰਚਾਰ ਹੈ। ਇਹ ਅਸੀਂ ਸਾਰਿਆਂ ਨੇ ਰਲ ਮਿਲ ਕੇ ਇਹਨੂੰ ਅੱਗੇ ਲਿਜਾਣਾ ਹੈ। ਸੋ ਪਿਆਰੀ ਸਾਧ ਸੰਗਤ, ਇੱਥੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।